ਭੈਣ ਜੀ, ਜਿਹੜੀ ਇਹ ਨੌਜਵਾਨ ਦੀ ਮੌਤ ਹੋਈ ਹੈ, ਮੌਤ ਕਿਸ ਤਰ੍ਹਾਂ ਹੋਈ ਹੈ ਇਸ ਦੀ?
ਇਹ ਵੀਰ ਜੀ ਚਿੱਟੇ ਦੀ ਓਵਰਡੋਜ ਨਾ ਹੋਈ ਹੈ।
ਹੂੰ।
ਇਹ ਕਈ ਸਾਲਾਂ ਤੋਂ ਬੱਚਾ ਚਿੱਟਾ ਲਾਉਂਦਾ ਸੀ। ਮਾਂ ਨੇ ਵਿਚਾਰੀ ਨੇ ਹ- ਦਾਖਲ ਦੂਖਲ ਵੀ ਕੀਤਾ ਵੀ ਚੱਲ ਹਟ ਜੂਗਾ, ਪਰ ਜਿਹੜੀ ਆਪਣੀਆਂ ਸਰਕਾਰਾਂ ਨੇ, ਇਹਨਾਂ ਨੇ ਸਰੇਆਮ ਚਿੱਟਾ ਕਰ ਰੱਖਿਆ ਗਾ।
ਹੂੰ।
ਇਸ ਕਰਕੇ ਇਹਨੇ ਕੱਲ ਘਰੋਂ ਦੋ ਸੌ ਰੁਪਈਆ ਲੈ ਗਿਆ, ਕੁਝ ਹੋਰ ਲੋਕਾਂ ਕਰਕੇ ਇਕੱਠੇ ਨੇ ਓਵਰਡੋਜ਼ ਕਰਕੇ, ਤੇ ਇਹਦੀ ਰਾਤ ਨੌ ਵਜੇ ਮੌਤ ਹੋ ਗਈ ਹੈ।
ਹੂੰ। ਕਿਵੇਂ ਲੱਗਦਾ ਜਿਹੜੀ ਮਾਨ ਸਰਕਾਰ ਨੇ ਇੱਕ ਯੁੱਧ ਵਿੱਢਿਆ ਹੋਇਆ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਵੀ ਉਹ ਕਹਿੰਦੇ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋ ਗਿਆ, ਲੱਗਦਾ ਵੀ ਨਸ਼ਾ ਖਤਮ ਹੋ ਗਿਆ?
ਬਿਲਕੁਲ ਨਹੀਂ ਵੀਰ ਜੀ, ਉਹ ਅੱਖਾਂ ਠੰਡੀਆਂ ਕਰਨ ਵਾਸਤੇ ਹੈਗੇ ਆ। ਇਹ ਘਰ ਢਾਉਣ ਨਾਲ ਤਾਂ ਨਹੀਂ ਨਸ਼ਾ ਬੰਦ ਹੁੰਦਾ ਜੀ।
ਹੂੰ।
ਜਿੱਥੋਂ ਨਸ਼ਾ ਆਉਂਦਾ ਹੈ, ਉੱਥੋਂ ਤਾਂ ਖੁੱਲ੍ਹ ਦਿੱਤੀ ਵੀ ਹੈਗੀ।
ਹੂੰ।
ਇਹ ਤਾਂ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਦੇ ਆ ਵੀ ਅਸੀਂ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਵੋਟਾਂ ਲੈ ਲਈਏ।
ਹੂੰ।
ਵੋਟਾਂ ਲੈਣ ਕਰਕੇ ਇਹਨਾਂ ਨੇ ਅੱਖਾਂ ਠੰਡੀਆਂ ਕਰਨ ਦੇ ਮਾਰਿਆਂ ਨੇ ਉਹਨਾਂ ਦੇ ਘਰ ਢਾਹ ਦੇਣਗੇ, ਉਹ ਕਿਤੇ ਜਾ ਕੇ ਉਦੋਂ ਦੁੱਗਣਾ ਵੇਚਣਗੇ।
ਹੂੰ।
ਠੀਕ ਹੈ ਕਿ ਨਾ? ਜਿਹੜੀ ਹੁਣ ਤੁਸੀਂ ਆਇਆ ਦੇਖੋ ਵੀ ਪੁਲਿਸ ਵਾਲੀ ਕੁੜੀ ਉਹ ਸਰੇਆਮ ਨਾਂ ਲਈ ਜਾਂਦੀ ਆ ਅਫਸਰਾਂ ਦਾ, ਤੇ ਇਹਦਾ ਮਤਲਬ ਵੀ ਸਰਕਾਰ ਇਹ ਕੰਮ ਕਰਾ ਰਹੀ ਹੈਗੀ।
ਹੂੰ। ਹੂੰ।
ਇਹ ਆਪਾਂ ਨੂੰ ਲੋਕਾਂ ਨੂੰ ਦਿਖਾਉਣ ਨੂੰ ਇਹ ਘਰ ਢਾਹ ਰਹੀ ਹੈ ਤੇ ਉਧਰੋਂ ਆਪਦੇ ਮੁਲਾਜ਼ਮਾਂ ਤੋਂ ਇਹ ਚਿੱਟਾ ਬਕਾ ਰਹੀ ਹੈਗੀ।
ਹੂੰ।
ਇਸ ਕਰਕੇ ਚਿੱਟੇ ਨੂੰ ਜੇ ਬੰਦ ਕਰਨਾ, ਜਿੱਥੇ ਫੈਕਟਰੀਆਂ ਹੈ, ਉੱਥੋਂ ਬੰਦ ਕੀਤਾ ਜਾਵੇ।
ਹੂੰ।
ਇਹ ਤਾਂ ਬੰਦ ਹੋਊਗਾ, ਲੋਕਾਂ ਦੇ ਘਰ ਢਾਉਣ ਨਾਲ ਚਿੱਟਾ ਨਹੀਂ ਬੰਦ ਹੁੰਦੇ।
ਜੀ।
ਮਾਵਾਂ ਦੇ ਘਰ ਉਜਾੜਤੇ ਨੇ ਚਿੱਟੇ ਨੇ।
ਜੀ, ਅਹ ਪਹਿਲਾਂ ਗਲੀ ਦੇ ਵਿੱਚ ਇਸ ਦੇ ਵਿੱਚ ਇੱਕ ਚਿੱਟੇ ਨੂੰ ਲੈ ਕੇ ਪਹਿਲਾਂ ਅਹ ਬਹਿਸਬਾਜ਼ੀ ਵੀ ਹੋਈ ਆ।
ਬਹਿਸਬਾਜ਼ੀ ਹੁੰਦੀ ਰਹਿੰਦੀ ਹੈ। ਜੇ ਅਸੀਂ ਕਹਿੰਦੇ ਵੀ ਚਿੱਟੇ ਵਾਲੇ ਆਉਣ ਨਾ, ਜਿਹੜੇ ਚਿੱਟੇ ਵਾਲੇ ਉਹ ਗੁੰਡਾਗਰਦੀ ਕਰਦੇ ਆ, ਉਹ ਕਹਿੰਦੇ ਅਸੀਂ ਆਵਾਂਗੇ, ਲੁੱਟ ਖੋਹ ਵੀ ਕਰਦੇ ਹੈਗੇ।
ਹੂੰ।
ਤੇ ਫਿਰ ਇਸ ਕਰਕੇ ਗਲੀ ਦੇ ਵਿੱਚ ਦੋ ਤਿੰਨ ਵਾਰਾਂ ਚਿੱਟੇ ਦੇ ਅਹ, ਮਸਲੇ ਤੇ ਚਪੁੱਟ ਚੱਲੀ ਹੈ।
ਹੂੰ। ਇਹ ਪਰਿਵਾਰ ਉਹਦਾ ਜਾਣੀ ਕਿ ਹਮਾਇਤ ਵੀ ਕਰ ਰਿਹਾ ਸੀ ਉਹਨਾਂ ਲੋਕਾਂ ਦੀ, ਮੈਂ ਸੁਣਨ ਚਾਹੀਏ ਜਿਹੜੇ ਚਿੱਟਾ ਵੇਚਦੇ ਸੀ ਕੁਛ।
ਨਾ ਨਾ ਜੀ, ਇਹ ਨਾ ਇਹ ਇੰਨੇ ਜੋਗੀ, ਇਹ ਤਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ ਜੀ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ। ਮਿੱਡੋ ਹੈਗੀ, ਇਹਦੇ ਹਸਬੈਂਡ ਦੀ ਡੈਥ ਹੋਈ ਵੀ ਹੈ। ਇਹਦਾ ਜਿਹੜਾ ਛੋਟਾ ਅ, ਵੱਡਾ ਬੇਟਾ ਹੈ, ਉਹ ਹੈਂਡੀਕੈਪਟ ਹੈ, ਨਾ ਬੋਲ ਸਕਦਾ ਨਾ ਤੁਰ ਸਕਦਾ ਹੈਗਾ, ਉਹ ਵੀਲ ਚੇਅਰ ਤੇ ਹੈਗਾ।
ਹੂੰ। ਹੂੰ।
ਇੱਕ ਬੇਟੀ ਸੀ, ਉਹ ਸਾਰੀ ਗਲੀ ਨੇ ਰਲ ਕੇ ਵਿਆਹਤੀ ਸੀਗੀ।
ਹੂੰ।
ਇਹ ਮੁੰਡਾ ਸੀਗਾ ਕਮਾਈ ਵਾਲਾ ਵੀ ਚੱਲ ਇਹ ਕਮਾਈ ਕਰੂਗਾ, ਇਹ ਚਿੱਟਿਆਂ ਦੇ ਅ, ਅ, ਧੱਕੇ ਚੜ ਗਿਆ ਤੇ ਇਹ ਵੀ ਗਿਆ ਜੀ। ਇਹ ਲੋਕਾਂ ਦੇ ਘਰਾਂ 'ਚ ਤੁਸੀਂ ਕਿਸੇ ਨੂੰ ਵੀ ਇਹਨੂੰ ਪੁੱਛ ਸਕਦੇ ਹੋ ਵੀ ਇਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ, ਕੱਲ ਵੀ ਕੰਮ ਕਰੀ ਜਾਂਦੀ ਸੀ ਵਿਚਾਰੀ, ਤੇ ਜਾਂ ਇਹ ਮੰਡੀ 'ਚ ਸ- ਉੱਥੇ ਕਣਕ ਹੂੰਝਣ ਜਾਂਦੀ ਹੈ।
ਹੂੰ।
ਜੇ ਇਹ ਉਹਨਾਂ ਦੀ ਹਮਾਇਤ ਕਰਾਉਂਦੀ ਹੁੰਦੀ ਤੇ ਅੱਜ ਇਹ ਘਰ ਨਾ ਪਾਉਂਦੀ। ਇਹਦਾ ਇੱਕ ਕਮਰਾ, ਉਹ ਵੀ ਛੱਤ ਡਿੱਗਦੀ ਹੈ। ਅੱਜ ਆਹ ਗਲੀ ਦੇ ਵਿੱਚ ਅਸੀਂ ਬੈਠੇ ਆ, ਕਿਉਂਕਿ ਜੇ ਇਹਦਾ ਘਰ ਹੋਵੇ, ਲੋਕਾਂ ਨੇ ਜਿਵੇਂ ਹਮਾਇਤ ਕਰਾਉਂਦੀ, ਇਹਦੀ ਵੀ ਅੱਜ ਕੋਠੀ ਹੁੰਦੀ।
ਹੂੰ।
ਇਹਦਾ ਅੱਜ ਘਰੇ ਬਾਹਲੀ ਗੱਲ ਕੀ ਹੈ, ਥੱਲੇ ਵਿਛਾਉਣ ਨੂੰ ਕੱਪੜਾ ਵੀ ਹੈ ਨਹੀਂਗਾ, ਉਹ ਵੀ ਆ ਗਲੀ ਗਵਾਂਢ ਨੇ ਪਾਇਆ।
ਹੂੰ।
ਅੱਜ ਸੰਸਕਾਰ ਨੂੰ ਕਰਨ ਨੂੰ ਇਹਦੇ ਕੋਲੇ ਦੋ ਸੌ ਰੁਪਈਆ ਨਹੀਂ ਨਿਕਲਿਆ, ਉਹ ਵੀ ਗਲੀ ਨੇ ਕੀਤਾ ਹੈਗਾ।
ਹੂੰ।
ਤੇ ਮੈਂ ਇਹ ਹਮਾਇਤ ਕਿੱਥੋਂ ਕਰ ਦੂਗੀ?
ਜੀ।
ਇਹਦੇ ਹਾਲਾਤ ਦਿਸਦੇ ਆ।
ਇਹ ਮੁੰਡਾ ਜਿਹੜਾ ਅ, ਮੌਤ ਹੋਈ ਚਿੱਟੇ ਨਾਲ, ਇਹ ਕੀ ਕੰਮ ਕਾਰ ਕਰਦਾ ਸੀ?
ਇਹ ਨਸ਼ਾ ਹੀ ਕਰਦਾ ਸੀ ਜੀ। ਪਹਿਲਾਂ ਮਾੜਾ ਮੋਟਾ ਟਰੱਕਾਂ ਤੇ ਕੰਮ ਕਰਦਾ ਸੀ ਜਾਂ ਪੱਲੇਦਾਰੀ ਜਾਂ ਕੋਈ ਦਿਹਾੜੀ ਕਰਨ ਵਗ ਜਾਂਦਾ ਸੀਗਾ, ਤੇ ਹੁਣ ਇਹ ਬਸ ਇਹ ਇਹ ਨਸ਼ਿਆਂ ਦੀ ਪਲੇ- ਜਿੱਦੇ ਮਾੜਾ ਦਿਹਾੜੀ ਲੱਗ ਜਾਂਦੀ, ਉਹਦੇ ਚਿੱਟਾ ਲੈ ਲੈਂਦਾ, ਤੇ ਜਾਂ ਫਿਰ ਘਰੇ ਉਹੀ ਗੱਲ ਵੀ ਲੁੱਟ ਖੋਹ ਤੇ ਚਿੱਟਾ ਹੋ ਜਾਂਦਾ, ਆਈ ਹੁੰਦਾ ਗਾ, ਕੁੱਟ ਕਟਹਿਰੇ ਨਾਲ ਮਾਵਾਂ ਤੋਂ ਮਾਵਾਂ ਤੋਂ ਬੱਚੇ ਹੋਰ ਕੀ ਕਰਦੇ ਆ?
ਹੂੰ। ਹੂੰ।
ਇਸ ਕਰਕੇ ਇਹ ਇਸ ਕੰਮ ਦੇ ਵਿੱਚ ਪੈ ਗਿਆ।
ਹੂੰ
ਸਰਕਾਰ ਤਾਂ ਕਹਿੰਦੀ ਜੈਤੋ ਦੇ ਵਿੱਚ ਚਿੱਟਾ ਹੈ ਹੀ ਨਹੀਂ ਕਹਿੰਦੇ।
ਮੈਂ ਕਹਿੰਦੀ ਆ ਵੀ ਜਿੰਨਾ ਜੈਤੋ ਦੇ ਵਿੱਚ ਹੈ ਤੇ ਹੋਰ ਕਿਤੇ ਚਿੱਟਾ ਹੀ ਹੈ ਨਹੀਂਗਾ।
ਹੂੰ
ਕਿੱਥੇ ਨਹੀਂਗਾ, ਕਿਹੜੀ ਬਸਤੀ 'ਚ ਨਹੀਂ? ਤੁਸੀਂ ਆਪ ਇਸ ਗੱਲ ਤੇ ਗਵਾਹ ਆਓਗੇ ਵੀ ਕਿਹੜੀ ਬਸਤੀ 'ਚ ਕਿੱਥੋਂ ਬੰਦ ਕਰਾਇਆਗਾ। ਇੱਕ ਵਾਰਾਂ ਦੱਸ ਦਿਓ ਵੀ ਜੈਤੋ ਦੇ ਵਿੱਚ ਆ ਫੜ ਕੇ ਚਿੱਟੇ ਵਾਲੇ ਅੰਦਰ ਕੀਤੀ ਹੈ।
ਹੂੰ
ਦੋ ਸਾਲ ਪਹਿਲਾਂ ਦੀ ਗੱਲ ਹੈ, ਮੈਂ ਚਿੱਟੇ ਵਾਲਾ ਫੜਾਇਆ।
ਹੂੰ
ਮੈਂ ਐਸਐਚਓ ਨੂੰ ਆਖਿਆ, ਮੈਨੂੰ ਰਾ- ਸ਼ਾਮ ਨੂੰ ਫੋਨ ਆ ਗਿਆ, ਮੈਂ ਮੈਡਮ ਅਸੀਂ ਇਹਨੂੰ ਰੱਖ ਨਹੀਂ ਸਕਦੇ। ਮੈਂ ਕਿਹਾ ਕਿਉਂ? ਕਹਿੰਦਾ ਇਹ ਫਿਰ ਸਾਥੋਂ ਚਿੱਟਾ ਭਾਲੂਗਾ, ਅਸੀਂ ਚਿੱਟੇ ਵਾਲੇ ਨੂੰ ਕਹਿੰਦਾ ਇੱਕ ਰਾਤ ਨਹੀਂ ਰੱਖ ਸਕਦੇ। ਤੇ ਮੈਨੂੰ ਐਂ ਦੱਸੋ ਵੀ ਕਿਹੜੇ ਚਿੱਟੇ ਵਾਲੇ ਫੜ ਕੇ ਜੇਲ੍ਹ 'ਚ ਭੇਜੇ ਇਹਨਾਂ ਨੇ? ਮੈਂ ਕਹਿੰਦੀ ਹਾਂ ਸਾਰਿਆਂ ਤੋਂ ਵੱਧ ਜੇਲ੍ਹ ਵਿੱਚ ਚਿੱਟਾ ਵਿਕ ਰਿਹਾ, ਆਪਣੇ ਜੈਤੋ ਵਿੱਚ ਚਿੱਟਾ ਵਿਕ ਰਿਹਾ।
ਹੂੰ
ਤੇ ਚਿੱਟਾ ਬੰਦ ਬੰਦ ਹੋਣ ਦਾ ਤੱਕ ਮਸਲਾ ਨਹੀਂ, ਇਹ ਤਾਂ ਲੋਕਾਂ ਦੀਆਂ ਅੱਖਾਂ ਠੰਡਾਂ ਕਰ ਰਹੀ ਹੈਗੀ।
ਹੂੰ
ਘਰ ਢਵਾਉਣਾ ਤਾਂ ਉਹਦਾ ਢਵਾਉਣਾ, ਅੱਜ ਦੋ ਕਰੋੜ ਦੀ ਕੋਠੀ ਹੈ, ਢਵਾਉਣਾ ਉਹਦਾ ਘਰ।
ਹੂੰ ਹੂੰ ਹੂੰ
ਠੀਕ ਹੈ ਕਿ ਨਾ? ਭਗਵੰਤ ਮਾਨ ਸਰਕਾਰ ਇੱਕ ਆਪਾਂ ਨੂੰ ਚਾਪਲੂਸੀਆਂ ਕਰ ਰਹੀ ਹੈ। ਪਹਿਲਾਂ ਵੀ ਇਹ ਡਰਾਮੇਬਾਜ਼ੀਆਂ ਕਰਦੀ ਸੀ, ਹੁਣ ਵੀ ਡਰਾਮੇਬਾਜ਼ੀਆਂ ਕਰ ਰਹੀ ਹੈ।
ਹੂੰ
ਠੀਕ ਹੈ ਕਿ ਨਾ? ਇਹ ਕੋਈ ਸਰਕਾਰਾਂ ਚਿੱਟਾ ਘਟਾਉਣ ਵਾਸਤੇ ਨਹੀਂ, ਵਧਾਉਣ ਵਾਸਤੇ ਆਈਆਂ।
ਹੂੰ
ਉਹ ਤਾਂ ਕਹਿੰਦੇ ਵੀ ਸਪਸ਼ਟੀਕਰਨ ਕੀ ਹੈ ਤੁਹਾਡੇ ਕੋਲੇ, ਕਹਿੰਦਾ ਤੁਸੀਂ ਕਿਹੜਾ ਡਾਕਟਰ ਹੋ ਕਿ ਚਿੱਟੇ ਨਾਲ ਮੌਤ ਹੋਈ?
ਡਾਕਟਰ ਮੈਡੀਕਲ ਕਰਾ ਲਓ, ਫਿਰ ਪਤਾ ਲੱਗ ਜੂਗਾ।
ਹੂੰ।
ਤੁਸੀਂ, ਮੈਂ ਕਹਿੰਦੀ ਆ ਵੀ ਸੌ ਬੱਚੇ ਦਾ ਮੈਡੀਕਲ ਕਰਾਓ, ਉਹਦੇ ਚ ਨੱਬੇ ਪਰਸੈਂਟ ਇਹ ਆਊਗਾ।
ਜੀ, ਆਪਾਂ ਮਾਤਾ ਨੂੰ ਪੁੱਛ ਲੈਂਦੇ ਆ।
ਹਾਂ, ਪੁੱਛੋ।
ਕਿੰਨੇ ਚਿਰ ਤੋਂ ਇਹ ਨਸ਼ਾ ਕਰਦਾ ਸੀ, ਸੇਵਨ ਨਸ਼ੇ ਦਾ ਜੀ, ਚਿੱਟੇ ਦਾ?
ਦਸ ਸਾਲਾਂ ਤੋਂ ਕਰ।
ਦਸ ਸਾਲਾਂ ਤੋਂ ਕਰਦਾ ਸੀ। ਕਿੰਨੀ ਉਮਰ ਹੈ ਇਹਦੀ?
ਬਾਈ ਸਾਲ।
ਬਾਈ।
ਬਾਈ ਸਾਲ, ਬਾਰਾਂ ਸਾਲ ਦਾ ਲੱਗ ਗਿਆ ਸੀ।
ਹੂੰ, ਲੱਗ ਗਿਆ।
ਬਾਰਾਂ ਸਾਲ ਦੇ ਨਸ਼ੇ ਤੇ ਲੱਗ ਗਿਆ ਸੀ, ਚਿੱਟੇ ਦੇ ਜੀ। ਹੁਣ ਇਹਦੀ ਜਿਹੜੀ ਮੌਤ ਹੋਈ ਹੈ, ਜ਼ਿਆਦਾ ਓਵਰਡੋਜ਼ ਲੈਣੀ ਤਾਂ ਹੋਈ ਹੈ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਜਦੋਂ ਮਤਲਬ?
ਜੀ, ਮੈਂ ਗਈ ਹੋਈ ਸੀ ਬਠਿੰਡੇ।
ਹਾਂ।
ਬਠਿੰਡੇ ਤੋਂ ਮੈਂ ਸ਼ਾਮ ਨੂੰ ਸੱਤ ਵਜੇ ਆਈ ਹਾਂ।
ਜੀ।
ਆ ਕੇ ਮੈਂ ਘਰੇ ਬੈਠੀ ਹਾਂ, ਘਰੇ ਮੈਨੂੰ ਚੈਨ ਨਹੀਂ ਪਈ। ਮੈਂ ਜਿਨ੍ਹਾਂ ਦੇ ਘਰੇ ਮੁੱਕਿਆ, ਮੈਂ ਉਹਨਾਂ ਦੇ ਘਰੇ ਗਈ ਹਾਂ।
ਹੂੰ
ਉਹਨਾਂ ਦੇ ਘਰੇ ਜਾ ਕੇ ਮੈਂ ਦੋ ਗੇੜੇ ਕੱਢੇ, ਮੈਂ ਜਾ ਕੇ ਹਲਾ ਹਲਾ ਕੇ ਵੇਖ ਆਈ। ਮੇਰੇ ਦੋ ਮੂੰਹ ਤੇ ਮਾਰੇ ਚਪੇੜੇ, ਮੈਂ ਕਿਹਾ ਉੱਠੂਗਾ, ਇਹ ਉੱਠਿਆ ਨਹੀਂ।
ਹੂੰ
ਮੁੜ ਕੇ ਫੇਰ ਮੈਂ ਘਰੇ ਆ ਗਈ। ਜਦ ਮੈਂ ਘਰੇ ਆ ਗਈ, ਫੇਰ ਫੇਰ ਮੈਨੂੰ ਚੈਨ ਨਹੀਂ ਪਈ, ਫਿਰ ਮੈਂ ਫੇਰ ਜਾਵੜੀ।
ਹੂੰ
ਦਸ ਵਜੇ ਮੈਂ ਗਈ ਹਾਂ ਫੇਰ ਦੂਜੀ ਵਾਰ।
ਹੂੰ
ਦਸ ਵਜੇ ਜਾ ਕੇ ਮੈਂ ਕਿਹਾ, ਮੈਂ ਕਿਹਾ ਵੀ ਮੈਂ ਵੇਖਦੀ ਤਾਂ ਸਹੀ, ਮੈਂ ਕਿਹਾ ਕਿੱਥੇ ਅੱਗੇ ਕਿਵੇਂ ਆ ਕਿਵੇਂ ਨਹੀਂ।
ਹੂੰ
ਜਾ ਕੇ ਮੈਂ ਵੇਖਿਆ, ਮੈਂ ਕਿਹਾ ਮਨੀਸ਼ ਮਨੀਸ਼, ਮੈਂ ਪਾਣੀ ਪਾਇਆ ਮੁੰਡੇ ਦੇ ਮੂੰਹ 'ਤੇ, ਪਾਣੀ ਇਹਦਾ ਇੱਧਰ ਨੂੰ ਨਿਕਲ ਗਿਆ, ਇੱਧਰ ਨੂੰ ਨਿਕਲ ਗਿਆ। ਮੈਂ ਇਹਦਾ ਨੱਕ ਫੜ ਕੇ ਐਂ ਘੁੱਟ ਕੇ ਨੱਪਿਆ ਤੇ ਨੱਕ 'ਚੋਂ ਰੇਸ਼ਾ ਜਿਹਾ ਨਿਕਲਣ ਲੱਗ ਗਿਆ। ਮੁੜ ਕੇ ਤੇ ਮੈਂ ਆਖਿਆ ਚਲੋ ਹੁਣ ਫਿਰ ਮੈਂ ਇਹਦੇ ਦਿਲ ਕਨੀ ਵੇਖਿਆ ਵੀ ਦਿਲ ਧੜਕਣਾ ਹੈ ਕਿ ਹੈ ਨਹੀਂ। ਇਹਦੀ ਧੜਕਣਾ ਹੈ ਨਹੀਂ ਸੀ, ਮੈਨੂੰ ਪਤਾ ਤਾਂ ਉਦੋਂ ਹੀ ਲੱਗ ਗਿਆ ਸੀ ਮੇਰਾ ਪੁੱਤ ਹੈ ਨਹੀਂ।
ਹੂੰ
ਮੈਂ ਮੈਂ ਬਾਹਰ ਆ ਕੇ ਕਹਿ ਮੈਂ ਕਿਹਾ ਮੇਰਾ ਮੁੰਡਾ ਹੈ ਨਹੀਂ। ਉਹ ਕਹਿੰਦੇ ਡਾਕਟਰ ਨੂੰ ਨਾ, ਡਾਕਟਰ ਨੂੰ ਮੈਂ ਇਕੱਲੀ ਸੱਦਣ ਗਈ ਆ।
ਡਾਕਟਰ ਨੂੰ ਲੈ ਕੇ ਆਈ ਆ। ਜਦੋਂ ਡਾਕਟਰ ਨੂੰ ਲੈ ਕੇ ਗਈ ਤੇ ਡਾਕਟਰ ਨੇ ਵੇਖ ਕੇ ਮੈਨੂੰ ਪਤਾ ਲੱਗ ਗਿਆ ਵੀ ਡਾਕਟਰ ਨੇ ਵੀ ਹੱਥ ਖੜੇ ਕਰਤੇ। ਮੈਨੂੰ ਕਹਿੰਦਾ ਵੀ ਅਹ, ਰਾਮਦੇਵ ਵਾਲਿਆਂ ਤੇ ਲੈ ਜਾਓ।
ਹੂੰ
ਮੈਂ ਰਾਮਦੇਵ ਵਾਲਿਆਂ ਤੇ ਮੈਂ ਭੱਜ ਕੇ ਇਹਨਾਂ ਦੇ ਘਰੇ ਆਈ। ਮੈਂ ਕਿਹਾ ਦੀਦੀ, ਮੈਂ ਕਿਹਾ ਕੁਲਦੀਪ ਕਿੱਥੇ ਆ? ਕਹਿੰਦਾ ਆ ਆਂਟੀ ਦੱਸ। ਮੈਂ ਕਿਹਾ ਮੈਂ ਥੋੜੀ ਗੱਡੀ ਲੈ ਕੇ ਜਾਣੀ, ਵੀ ਮੁੰਡਾ ਬਾਹਰ ਬਿਮਾਰ ਆ। ਮੈਂ ਹੀ ਕਹਿਣਾ ਸੀ, ਜਦੋਂ ਮੈਂ ਇਹਨੂੰ ਲੈ ਕੇ ਉਹ ਗੱਡੀ ਕਿਤੇ, ਇਹਨੇ ਰਾਹ 'ਚ ਹੀ ਦੱਸਤਾ ਵੀ ਹੈ ਨਹੀਂ ਉਹ ਤਾਂ।
ਜਿਹੜੇ ਨਾਲ ਮੁੰਡੇ ਸੀਗੇ, ਉਹ ਕੌਣ ਕੌਣ ਸੀ?
ਉਹਨਾਂ ਦਾ ਨਾਮ?
ਨਾਲ ਇੱਕ ਰਿੰਕੂ ਸੀਗਾ, ਮੈਂ ਉਹ ਰਿੰਕੂ ਦੇ ਕਮਰੇ 'ਚ ਹੀ ਪੈਂਦਾ ਸੀਗਾ। ਇੱਕ ਅਹ, ਰਾਮ ਹੁੰਦਾ ਸੀ ਉੱਥੇ। ਬਸ ਇਹ ਦੋ ਜਣੇ।
ਘਰੇ ਨਹੀਂ ਪੈਂਦਾ ਸੀ ਆਪਦੇ?
ਉੱਥੇ ਪੈ ਗਏ। ਮੈਨੂੰ ਗਿਆਰਾਂ ਵਜੇ ਮੇਰੇ ਕੋਲ ਕੱਪੜੇ ਲੈ ਆਏ, ਨਵੇਂ ਕੱਪੜੇ ਮੰਗਾਏ ਮੇਰੇ ਕੋਲੋਂ। ਕਹਿੰਦਾ ਮੈਂ ਵਿਆਹ ਜਾਣਾ, ਕਹਿੰਦਾ ਮੈਨੂੰ ਕੱਪੜੇ ਦੇ ਦੇ, ਮੈਂ ਭੈਣ ਕੋਲੇ ਜਾਊਂਗਾ। ਮੈਂ ਇਹਨੂੰ ਕੱਪੜੇ ਦਵਾ ਕੇ ਲਿਆਈ ਆ, ਦੋ ਸੌ ਰੁਪਇਆ ਲਿਆ ਮੇਰੇ ਕੋਲ। ਕਹਿੰਦਾ ਵੀ ਮੰਮੀ ਉਸੇ ਦਾ ਚਿੱਟਾ ਲਾ ਗਿਆ।
ਉਸੇ ਦਾ ਚਿੱਟਾ ਲਾ ਗਿਆ।
ਕੰਮ ਕਾਰ ਕੀ ਕਰਦਾ ਸੀ?
ਕੰਮ ਤੂੜੀ ਦਾ ਕੰਮ ਵੀ ਕਰਦਾ ਸੀ।
ਅੱਛਾ।
ਬਾਹਰ ਜਾਂਦਾ ਸੀ, ਇੱਥੇ ਨਹੀਂ ਰਹਿੰਦਾ ਸੀ।
ਟਰਾਲੇ ਵਾਲਿਆਂ ਨਾਲ ਜਾਂਦਾ ਤੂੜੀ
ਹਾਂ, ਭੈਣ ਕੋਲੇ ਰਹਿੰਦਾ ਸੀ।
ਹੂੰ।